ਦਦਾ ਦੇਖਿ ਜੁ ਬਿਨਸਨਹਾਰਾ, ਜਸ ਅਦੇਖਿ ਤਸ ਰਾਖ ਬਿਚਾਰਾ।
ਦਦਾ
ਦੇਖੀ ਜੋ ਬਿਨਸਨਹਾਰਾ,
ਦੇਖੀ ਜੋ ਬਿਨਸਨਹਾਰਾ, ਜਿਹੜਾ ਤੈਨੂੰ ਦਿਖ ਰਿਹਾ ਉਹ ਨਾਸਵੰਤ ਹੈ ਸੰਸਾਰ। ਇਹਦੀ ਖੋਜ ਕਰਕੇ ਇਹਨੇ ਪੈਸੇ ਲਾ ਕੇ, ਜੇ ਕੱਲ ਨੂੰ ਉਹਨੇ ਡੋਰ ਖਿੱਚ ਕੇ ਸਭ ਕੁਝ ਖਤਮ ਕਰਤਾ, ਤੁਹਾਡਾ ਸੰਸਾਰ ਦਾ ਖੋਜ ਕਿੱਥੇ ਜਾਊ? ਕੀ ਕਰੋਗੇ? ਕੀ ਗਰੰਟੀ ਹੈ ਤੁਹਾਡੇ ਕੋਲ ਕਿੰਨਾ ਚਿਰ ਰਹੂਗਾ ਇਹ ਪਲੈਨਟ? ਕਿੰਨਾ ਚਿਰ ਰਹਿਣਗੇ? ਕੀ ਗਰੰਟੀ ਹੈ ਤੁਹਾਡੇ ਕੋਲ? ਤੁਹਾਡੇ ਪਿਓ ਦੇ ਉੱਥੇ ਰੱਖੇ ਨੇ ਥੰਮ ਕੇ, ਤੁਹਾਡੇ ਪਿਓ ਨੇ ਬਣਾਏ, ਤੇ ਕੀ ਗਰੰਟੀ ਹੈ ਵੀ ਇਹ ਚੰਦਰਮਾ ਕਿੰਨਾ ਚਿਰ ਰਹੂਗਾ? ਕੀ ਗਰੰਟੀ ਹੈ ਮੰਗਲ ਕਿੰਨਾ ਚਿਰ ਰਹੂਗਾ? ਕਿਉਂ ਤੁਸੀਂ ਇਹ ਕੰਮ ਕਰ ਰਹੇ ਹੋ? ਜੇ ਕੱਲ ਨੂੰ ਡੋਰ ਖਿੱਚ ਕੇ ਸਭ ਕੁਝ ਨਸ਼ਟ ਕਰਤਾ ਉਹਨੇ, ਆ ਸਾਡਾ ਕੁਝ ਕੀਤਾ ਹੋਇਆ ਕਿੱਥੇ ਜਾਊਗਾ? ਕੀ ਲੋੜ ਹੈ ਇਹਦੀ ਕਰਨ ਦੀ? ਤੇ ਕੱਲ ਨੂੰ ਮੰਗਲੇ ਨਾ ਰਿਹਾ। ਉਹ ਤੁਸੀਂ ਦੁਨੀਆ ਦਾ ਰੌਲਾ ਪਿਆ ਹੋਇਆ, ਦੁਨੀਆ ਦੇ ਪਾਣੀ ਇਹੀ ਬਚਾ ਲਓ,
ਉਰੇ ਵਾਲੀ ਜਿੱਥੇ ਰਹਿੰਦੇ ਹੋ।
ਜਿੱਥੇ ਰਹਿੰਦੇ ਹੋ ਇਸੇ ਨੂੰ ਬਚਾ ਲਓ। ਪੁੱਠੇ ਪੁੱਠੀ ਬੁੱਧੀ ਹੋਈ ਹੋਈ ਹੈ ਸਾਰਿਆਂ ਦੀ, ਪੁੱਠੀ ਬੁੱਧੀ। ਹਾਂ,
ਦਦਾ ਦੇਖੀ ਜੋ ਬਿਨਸਨਹਾਰਾ,
ਜੋ ਤੂੰ ਦੇਖ ਰਿਹਾ, ਜੋ ਤੈਂ ਦੇਖਿਆ, ਉਹ ਬਿਨ ਨਾਸਵੰਤ ਸੰਸਾਰ।
ਜਸ ਅਦੇਖਿ ਤਸ ਰਾਖ ਬਿਚਾਰਾ।
ਓਏ ਤੂੰ ਧਿਆਨ ਉੱਥੇ ਰੱਖ ਜਿਹੜਾ ਤੈਨੂੰ ਦੀਂਦਾ ਨਹੀਂ, ਉਹਨੂੰ ਖੋਜ। ਜੋ ਦੀਂਦਾ ਉਹਨੂੰ ਖੋਜੀ ਜਾਂਦਾ। ਇਹਦਾ ਕੀ ਖੋਜਣਾ? ਤਾਂ ਤੈਂ ਬਣਾਇਆ, ਜਿਹਨੇ ਬਣਾਇਆ ਕੱਲ ਨੂੰ ਮਿਟਾ ਦੇਵੇ ਚਾਹੇ। ਉਹ ਜੋ ਅਦੇਖ ਹੈ ਤੈਨੂੰ ਦੀਂਦਾ ਨਹੀਂ, ਉਹਨੂੰ ਦੇਖਣ ਦੀ ਕੋਸ਼ਿਸ਼ ਕਰ। ਆਤਮਾ ਅਦੇਖ ਹੈ, ਉਹਨੂੰ ਦੇਖਣ ਦੀ, ਉਹਦੀ ਖੋਜ ਕਰਨੀ ਸੀ, ਖੋਜ ਸ਼ੁਰੂ ਕਰਤੀ ਤੁਸੀਂ ਮਾਇਆ ਦੀ, ਮੂਰਖਾਂ ਨੇ।
ਤਸ ਤਸ ਰਾਖ ਬਿਚਾਰਾ।
ਉੱਥੇ ਵਿਚਾਰ ਰੱਖੋ, ਉਹਦੀ ਖੋਜ ਕਰੋ। ਜੇ ਖੋਜ ਕਰਨੀ ਹੈ ਨਿਰਾਕਾਰ ਦੀ ਖੋਜ ਕਰਦੇ ਤੁਸੀਂ, ਨਾਲੇ ਕੋਈ ਪੈਸੇ ਦੀ ਲੋੜ ਨਹੀਂ।
ਨਾਲੇ ਕੋਈ ਪੈਸੇ ਦੀ ਲੋੜ ਨਹੀਂ।
ਜੇ ਲੋੜ ਵੀ ਹੋਊ, ਪੈਸੇ ਬਥੇਰੇ ਨੇ, ਪੈਸੇ ਕਿਤੇ ਹੋਰ ਲੈ ਕੇ ਜਾਣੇ ਨੇ, ਰੋਟੀ ਉਹ ਖਾਣੀ ਹੈ। ਉਹ ਅਦੇਖ ਦੀ ਖੋਜ ਕਰਨੀ ਸੀ, ਉੱਥੇ ਨਾਸਾ ਤੇ ਲੈ ਕੇ ਨਹੀਂ ਜਾਂਦੇ ਨੇ ਬਾਣੀ ਨੂੰ, ਗੁਰਬਾਣੀ ਦੀ ਖੋਜ ਨੂੰ ਉੱਥੇ ਲੈ ਕੇ ਜਾਂਦੇ ਨੇ, ਉੱਥੇ ਕਾਹਨੂੰ ਲੈ ਕੇ ਜਾਂਦੇ? ਜੇ ਉਹਨੂੰ ਲੈ ਕੇ ਜਾਂਦੇ ਹੋ ਤਾਂ ਉਹਨਾਂ ਵਾਲੀ ਉਹਨਾਂ ਵਾਲੀ ਖੋਜ ਤੁਸੀਂ ਕਰ ਲਓ
ਜਿਹੜੀ ਉਹਨਾਂ ਨੇ ਕੀਤੀ ਆ।
ਅੱਜ ਉਹ ਤੋਂ ਹੀ ਦੇਖਦੇ ਨੇ ਉਹਨੇ ਖੋਜ ਕਿਵੇਂ ਕੀਤੀ। ਉਹਨਾਂ ਨੇ ਉਹੀ ਬੈਠ ਕੇ ਕਰ ਲਈ, ਨਾ ਜੁੱਤੀ ਬਣਾਈ ਗਿਆ ਰਵਿਦਾਸ ਨਾਲੇ ਖੋਜ ਕਰ ਲਈ, ਨਾ ਖੱਡੀ ਚਲਾਈ ਗਿਆ ਨਾਲੇ ਖੋਜ ਕਰ ਲਈ। ਹਰਾਮ ਦੀਆਂ ਖਾਂਦੇ ਨੇ, ਪਬਲਿਕ ਦਾ ਪੈਸਾ ਬਰਬਾਦ ਕਰੀ ਜਾਂਦੇ ਨੇ। ਹਾਂਜੀ,
ਦਸਵੇਂ ਦੁਆਰ ਕੁੰਚੀ ਜਬ ਦੀਜੈ, ਤਉ ਦਇਆਲ ਕੋ ਦਰਸ਼ਨ ਕੀਜੈ।
ਦਸਮ ਦਵਾਰ ਕੁੰਜੀ,
ਕੁੰਚੀ ਜਬ ਦੀਜੈ,
ਜਾਂ ਦਸਮ ਦਵਾਰ ਦੀ ਚਾਬੀ ਮਿਲਣੀ ਹੈ ਨਾ ਤੁਹਾਨੂੰ, ਕੁੰਜੀ ਦੇ ਦੇਣੀ ਹੈ, ਉਹ ਜਿੰਦਾ ਖੋਲਣਾ ਤੁਸੀਂ ਤਾਂ
ਤਉ ਤਉ ਦਇਆਲ ਕੋ ਦਰਸ਼ਨ ਕੀਜੈ।
ਤਾਂ ਦਿਆਲ ਦਾ ਦਰਸ਼ਨ ਹੋਊ। ਉਹ ਦਸਮ ਦਵਾਰ ਦੀ ਕੁੰਜੀ ਹੁੰਦੀ ਹੈ ਕੋਈ। ਕੁੰਜੀ ਕੀ ਹੁੰਦਾ? ਕੁੰਜੀ ਦਾ ਗਿਆਨ ਹੈ।
ਕੁੰਜੀ ਦਾ ਗਿਆਨ ਹੈ। ਜਿੰਦਾ ਕਾਹਦਾ? ਜਿੰਦਾ ਝੂਠ ਦਾ, ਹੋਰ ਕਾਹਦਾ ਹੁਣ? ਝੂਠ ਦਾ ਜਿੰਦਾ, ਬੜੇ ਬੜੇ ਜਿੰਦਾ ਝੂਠ ਦੇ ਲੱਗੇ ਨੇ ਦਿਮਾਗ ਨੂੰ, ਮਾਇਆ ਨੇ ਜਿੰਦੇ ਲਾਏ ਨੇ, ਝੂਠ ਨੇ, ਹੋਰ ਕੀ ਹੈ। ਜਿੱਦਾਂ ਦਸਮ ਦਵਾਰ ਦੀ ਕੁੰਜੀ ਮਿਲ ਗਈ ਤਾਂ ਅੰਦਰੋਂ ਹੀ ਸਾਰਾ ਇਹ ਤਾਂ ਸਭ ਕੁਝ ਅੰਦਰ ਹੈ ਜਿਹਦੀ ਖੋਜ ਕਰਦੇ ਨੇ। ਜਿਹਦੀ ਖੋਜ ਕਰਦੇ ਤਾਂ ਨਾਨਕ ਨੇ ਤਾਂ ਅੰਦਰੋਂ ਹੀ ਦੇਖ ਲਿਆ ਸਭ ਕੁਝ। ਜਿਹੜੇ ਬਾਹਰ ਜਾਂਦੇ ਹੋ ਤੁਸੀਂ, ਰਾਕਟ ਬਣਾਉਣ ਦੀ ਲੋੜ ਹੀ ਨਹੀਂ ਪੈਂਦੀ ਜੇ ਦੇਖਣਾ ਹੋਊਗਾ। ਇਹ ਤਾਂ ਨਹੀਂ ਕੁਝ ਵੀ ਲੋੜ ਹੈਗੀ ਟੈਲੀਸਕੋਪਾਂ ਬਣਾਉਣ ਦੀ। ਤੋ ਦਿਆਲ ਕੋ ਦਰਸ਼ਨ ਕੀਜੈ, ਤਾਂ ਦਿਆਲ ਪੁਰਖ ਦਾ ਦਰਸ਼ਨ ਹੋ ਜਾਂਦਾ ਅੰਦਰ।
ਗੁਰ ਕੁੰਜੀ ਬਾਹੂ ਨਿਵਲ।
ਉਹ ਫਿਰ ਦਿਆਲ ਦਾ ਦਰਸ਼ਨ ਹੋਣਾ ਜਦੋਂ ਦਸਮ ਦਵਾਰ ਖੁੱਲ ਗਿਆ, ਉਹਦੇ ਅੰਦਰ ਹੀ ਹੈ ਸਭ ਕੁਝ। ਸਭ ਕੁਝ ਘਰ ਮੈਂ, ਬਾਹਰ ਨਹੀਂ।
ਬਾਹਰ
ਇਹ ਬਾਹਰ ਟੋਲਦੇ ਨੇ ਵੀ ਭਰਮ ਭੁਲਾਹੀ ਨੇ। ਇਹ ਸਾਇੰਸ ਵਾਲੇ ਵੀ ਬਾਹਰੋਂ ਟੋਲਦੇ ਨੇ ਕੁਝ। ਉਹਦੇ ਨਾਲ ਕੁੜੀ ਹਰਿਆਣੇ ਵਾਲੀ ਮਰੇ ਗਈ ਵਿਚਾਰੀ, ਰਾਹ ਜਾਂਦੀ ਕਲਪਨਾ ਚਾਵਲਾ।
ਕਲਪਨਾ ਚਾਵਲਾ।
ਇਹਦਾ ਇਹ ਜਿਹੇ ਪੁੱਠੇ ਕੰਮ ਕਰਦੇ ਨੇ।